ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ ਉਸ ਫਿਲਮ ਦੀ ਜਿਹੜੀ ਰੀਸੈਂਟਲੀ ਐਡਡ ਹੈ OTT platform Amazon Prime ਤੇ। ਗੱਲ ਕਰਦੇ ਹਾਂ Guddiyan Patole ਦੇ ਬਾਰੇ। Guddiyan Patole ਫ਼ਿਲਮ ਜਿਹੜੀ ਆ ਹੁਣੇ-ਹੁਣੇ ਐਡ ਹੋਈ ਹੈ Amazon Prime ਤੇ, ਤੇ ਤੁਸੀਂ ਇਸ ਫਿਲਮ ਨੂੰ ਆਰਾਮ ਦੇ ਨਾਲ ਦੇਖ ਸਕਦੇ ਹੋ। 2 ਘੰਟੇ 7 ਮਿੰਟ ਦੀ ਫਿਲਮ ਹੈ, ਜਿਸ ਦੇ ਵਿੱਚ ਤਾਨਿਆ, ਸੋਨਮ ਬਾਜਵਾ ਤੇ ਤੁਹਾਨੂੰ Nirmal ਰਿਸ਼ੀ ਇੱਕ ਅਲੱਗ ਹੀ ਅਦਾਕਾਰੀ ਕਰਦੇ ਹੋਏ ਨਜ਼ਰ ਆਉਣਗੇ, ਇੱਕ ਅਲੱਗ ਹੀ ਕੈਰੈਕਟਰ ਦੇ ਵਿੱਚ ਨਜ਼ਰ ਆਉਣਗੇ। ਗੁਰਨਾਮ ਭੁੱਲਰ ਦੀ ਫਿਲਮ ਹੈ ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਸੋਨਮ ਬਾਜਵਾ ਨੇ ਇਸ ਫਿਲਮ ਦੇ ਵਿੱਚ ਬਹੁਤ ਸੋਹਣਾ ਕੰਮ ਕੀਤਾ ਔਰ ਇਸ ਫਿਲਮ ਦੇ ਜਿਹੜੇ ਸੌਂਗਸ ਨੇ ਉਹ ਹਾਰਟ ਟੱਚਿੰਗ ਸੌਂਗਸ ਨੇ, ਜੋ ਕਿ ਸੋਸ਼ਲ ਮੀਡੀਆ ਤੇ ਵੀ ਬਹੁਤ ਜ਼ਿਆਦਾ ਵਾਇਰਲ ਹੋਏ ਸੀ, ਜਿਸ ਦੇ ਵਿੱਚ ਸੋਨਮ ਬਾਜਵਾ ਔਰ ਤਾਨਿਆ ਨੇ ਜੋ ਹੈ ਬਹੁਤ ਸੋਹਣਾ ਕੰਮ ਕੀਤਾ ਹੈ। ਔਰ ਤੁਹਾਨੂੰ ਦੱਸ ਦਿੰਦੇ ਕਿ ਪਰਿਵਾਰਿਕ ਸਟੋਰੀ ਹੈ, ਤੁਹਾਨੂੰ ਬਹੁਤ ਇੰਟਰਸਟ ਦੇ ਨਾਲ ਤੁਸੀਂ ਇਸ ਨੂੰ ਦੇਖੋਗੇ। ਬਹੁਤ ਇੰਟਰਸਟਿੰਗ ਸਟੋਰੀ ਹੈ, ਕਿਉਂਕਿ ਬਹੁਤ ਸਾਰੀਆਂ ਇੰਡਸਟਰੀ ਦੇ ਵਿੱਚ ਫਿਲਮਾਂ ਆਉਂਦੀਆਂ ਨੇ, ਲੇਕਿਨ ਕੁਝ ਕੁਝ ਇਹੋ ਜਿਹੀਆਂ ਫਿਲਮਾਂ ਆਉਂਦੀਆਂ ਨੇ ਜਿਹੜੀਆਂ ਛਾਪ ਛੱਡਦੀਆਂ ਨੇ, ਜਿਨ੍ਹਾਂ ਦੇ ਵਿੱਚੋਂ Guddiyan Patole ਇੱਕ ਸੀਗੀ। ਔਰ ਇਹ ਫਿਲਮ ਦੇਖਣ ਤੋਂ ਬਾਅਦ ਸਾਡੀ ਸਭ ਦੀਆਂ ਅੱਖਾਂ ਦੇ ਵਿੱਚ ਅੱਥਰੂ ਵੀ ਆਏ ਸੀਗੇ ਜਦੋਂ ਅਸੀਂ ਸਿਨੇਮਾਜ਼ ਦੇ ਵਿੱਚ ਇਸ ਫਿਲਮ ਨੂੰ ਦੇਖਿਆ ਸੀਗਾ। ਸੋ ਜਿਨ੍ਹਾਂ ਜਿਨ੍ਹਾਂ ਨੇ Guddiyan Patole ਫ਼ਿਲਮ ਮਿਸ ਕੀਤੀ ਆ, ਉਹ ਤੁਸੀਂ ਜਾ ਕੇ OTT platform Amazon Prime ਤੇ ਦੇਖ ਸਕਦੇ ਹੋ ਵੀ ਫ੍ਰੀ ਆਫ ਕਾਸਟ, ਜੋ ਕਿ ਹੁਣੇ ਹੁਣੇ ਐਡਿਡ ਹੋਈ ਆ। ਅਗਰ ਤੁਸੀਂ ਫਿਲਮਾਂ ਨੂੰ ਬਾਰ-ਬਾਰ ਰਿਪੀਟ ਰਿਪੀਟ ਤੇ ਦੇਖੋਗੇ, ਫਿਰ ਤੁਹਾਨੂੰ ਸਬਸਕ੍ਰਿਪਸ਼ਨ ਲਾਉਣੀ ਪਊਗੀ, ਲੇਕਿਨ ਅਗਰ ਤੁਸੀਂ ਫਿਲਮ ਨੂੰ ਗੈਪ ਗੈਪ ਤੇ ਦੇਖੋਗੇ ਜਾਂ ਫਿਰ ਅਲੱਗ ਯੂਜ਼ਰ ਆਈਡੀਜ਼ ਬਣਾ ਕੇ ਦੇਖੋਗੇ, ਤਾਂ ਤੁਹਾਨੂੰ ਜੋ ਹੈ ਫਿਲਮਾਂ ਦੇ ਲਈ ਆਪਣੇ ਪੈਸੇ ਨਹੀਂ ਵੇਸਟ ਕਰਨੇ ਪੈਣਗੇ। ਇੱਕ ਤਰ੍ਹਾਂ ਨਾਲ ਤੁਸੀਂ ਫ੍ਰੀ ਆਫ ਕਾਸਟ ਜਿਹੜੀ ਫਿਲਮ ਹੈ ਉਹ ਦੇਖ ਸਕੋਗੇ। ਸੋ Guddiyan Patole ਬਹੁਤ ਪਿਆਰੀ ਸਟੋਰੀ ਹੈ, ਇਸ ਨੂੰ ਤੁਸੀਂ ਦੇਖੋ ਆਪਣੇ ਘਰਾਂ ਦੇ ਵਿੱਚ ਬੈਠ ਕੇ, ਕਿਉਂਕਿ ਸਿਨੇਮਾਜ਼ ਦੇ ਵਿੱਚ ਤਾਂ ਇਸਨੇ ਚੰਗਾ ਕੰਮ ਕੀਤਾ ਸੀਗਾ, ਚੰਗੀ ਕਮਾਈ ਕੀਤੀ ਸੀ, ਲੇਕਿਨ OTT ਤੇ ਹੁਣ ਇਹ ਫਿਲਮ ਨੂੰ ਕਿੱਦਾਂ ਦਾ ਰਿਸਪੌਂਸ ਮਿਲਦਾ ਤੁਹਾਡੇ ਹੱਥ ਵੱਸ ਹੈ। ਤੁਸੀਂ ਦੇਖੋ ਔਰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਣਾ ਤੁਹਾਨੂੰ Guddiyan Patole ਫ਼ਿਲਮ ਜਿਹੜੀ ਵੈਸੇ ਕਿੱਦਾਂ ਦੀ ਲੱਗੀ ਸੀ ਜਦੋਂ ਤੁਸੀਂ ਸਿਨੇਮਾਜ਼ ਦੇ ਵਿੱਚ ਵੀ ਦੇਖੀ ਸੀਗੀ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਅੱਜ ਉਸ ਫਿਲਮ ਦੀ ਜਿਹੜੀ ਰੀਸੈਂਟਲੀ ਐਡਡ ਹੈ OTT platform Amazon Prime ਤੇ। ਗੱਲ ਕਰਦੇ ਹਾਂ Guddiyan Patole ਦੇ ਬਾਰੇ। Guddiyan Patole ਫ਼ਿਲਮ ਜਿਹੜੀ ਆ ਹੁਣੇ-ਹੁਣੇ ਐਡ ਹੋਈ ਹੈ Amazon Prime ਤੇ, ਤੇ ਤੁਸੀਂ ਇਸ ਫਿਲਮ ਨੂੰ ਆਰਾਮ ਦੇ ਨਾਲ ਦੇਖ ਸਕਦੇ ਹੋ। 2 ਘੰਟੇ 7 ਮਿੰਟ ਦੀ ਫਿਲਮ ਹੈ, ਜਿਸ ਦੇ ਵਿੱਚ ਤਾਨਿਆ, ਸੋਨਮ ਬਾਜਵਾ ਤੇ ਤੁਹਾਨੂੰ Nirmal ਰਿਸ਼ੀ ਇੱਕ ਅਲੱਗ ਹੀ ਅਦਾਕਾਰੀ ਕਰਦੇ ਹੋਏ ਨਜ਼ਰ ਆਉਣਗੇ, ਇੱਕ ਅਲੱਗ ਹੀ ਕੈਰੈਕਟਰ ਦੇ ਵਿੱਚ ਨਜ਼ਰ ਆਉਣਗੇ। ਗੁਰਨਾਮ ਭੁੱਲਰ ਦੀ ਫਿਲਮ ਹੈ ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਸੋਨਮ ਬਾਜਵਾ ਨੇ ਇਸ ਫਿਲਮ ਦੇ ਵਿੱਚ ਬਹੁਤ ਸੋਹਣਾ ਕੰਮ ਕੀਤਾ ਔਰ ਇਸ ਫਿਲਮ ਦੇ ਜਿਹੜੇ ਸੌਂਗਸ ਨੇ ਉਹ ਹਾਰਟ ਟੱਚਿੰਗ ਸੌਂਗਸ ਨੇ, ਜੋ ਕਿ ਸੋਸ਼ਲ ਮੀਡੀਆ ਤੇ ਵੀ ਬਹੁਤ ਜ਼ਿਆਦਾ ਵਾਇਰਲ ਹੋਏ ਸੀ, ਜਿਸ ਦੇ ਵਿੱਚ ਸੋਨਮ ਬਾਜਵਾ ਔਰ ਤਾਨਿਆ ਨੇ ਜੋ ਹੈ ਬਹੁਤ ਸੋਹਣਾ ਕੰਮ ਕੀਤਾ ਹੈ। ਔਰ ਤੁਹਾਨੂੰ ਦੱਸ ਦਿੰਦੇ ਕਿ ਪਰਿਵਾਰਿਕ ਸਟੋਰੀ ਹੈ, ਤੁਹਾਨੂੰ ਬਹੁਤ ਇੰਟਰਸਟ ਦੇ ਨਾਲ ਤੁਸੀਂ ਇਸ ਨੂੰ ਦੇਖੋਗੇ। ਬਹੁਤ ਇੰਟਰਸਟਿੰਗ ਸਟੋਰੀ ਹੈ, ਕਿਉਂਕਿ ਬਹੁਤ ਸਾਰੀਆਂ ਇੰਡਸਟਰੀ ਦੇ ਵਿੱਚ ਫਿਲਮਾਂ ਆਉਂਦੀਆਂ ਨੇ, ਲੇਕਿਨ ਕੁਝ ਕੁਝ ਇਹੋ ਜਿਹੀਆਂ ਫਿਲਮਾਂ ਆਉਂਦੀਆਂ ਨੇ ਜਿਹੜੀਆਂ ਛਾਪ ਛੱਡਦੀਆਂ ਨੇ, ਜਿਨ੍ਹਾਂ ਦੇ ਵਿੱਚੋਂ Guddiyan Patole ਇੱਕ ਸੀਗੀ। ਔਰ ਇਹ ਫਿਲਮ ਦੇਖਣ ਤੋਂ ਬਾਅਦ ਸਾਡੀ ਸਭ ਦੀਆਂ ਅੱਖਾਂ ਦੇ ਵਿੱਚ ਅੱਥਰੂ ਵੀ ਆਏ ਸੀਗੇ ਜਦੋਂ ਅਸੀਂ ਸਿਨੇਮਾਜ਼ ਦੇ ਵਿੱਚ ਇਸ ਫਿਲਮ ਨੂੰ ਦੇਖਿਆ ਸੀਗਾ। ਸੋ ਜਿਨ੍ਹਾਂ ਜਿਨ੍ਹਾਂ ਨੇ Guddiyan Patole ਫ਼ਿਲਮ ਮਿਸ ਕੀਤੀ ਆ, ਉਹ ਤੁਸੀਂ ਜਾ ਕੇ OTT platform Amazon Prime ਤੇ ਦੇਖ ਸਕਦੇ ਹੋ ਵੀ ਫ੍ਰੀ ਆਫ ਕਾਸਟ, ਜੋ ਕਿ ਹੁਣੇ ਹੁਣੇ ਐਡਿਡ ਹੋਈ ਆ।
ਅਗਰ ਤੁਸੀਂ ਫਿਲਮਾਂ ਨੂੰ ਬਾਰ-ਬਾਰ ਰਿਪੀਟ ਰਿਪੀਟ ਤੇ ਦੇਖੋਗੇ, ਫਿਰ ਤੁਹਾਨੂੰ ਸਬਸਕ੍ਰਿਪਸ਼ਨ ਲਾਉਣੀ ਪਊਗੀ, ਲੇਕਿਨ ਅਗਰ ਤੁਸੀਂ ਫਿਲਮ ਨੂੰ ਗੈਪ ਗੈਪ ਤੇ ਦੇਖੋਗੇ ਜਾਂ ਫਿਰ ਅਲੱਗ ਯੂਜ਼ਰ ਆਈਡੀਜ਼ ਬਣਾ ਕੇ ਦੇਖੋਗੇ, ਤਾਂ ਤੁਹਾਨੂੰ ਜੋ ਹੈ ਫਿਲਮਾਂ ਦੇ ਲਈ ਆਪਣੇ ਪੈਸੇ ਨਹੀਂ ਵੇਸਟ ਕਰਨੇ ਪੈਣਗੇ। ਇੱਕ ਤਰ੍ਹਾਂ ਨਾਲ ਤੁਸੀਂ ਫ੍ਰੀ ਆਫ ਕਾਸਟ ਜਿਹੜੀ ਫਿਲਮ ਹੈ ਉਹ ਦੇਖ ਸਕੋਗੇ। ਸੋ Guddiyan Patole ਬਹੁਤ ਪਿਆਰੀ ਸਟੋਰੀ ਹੈ, ਇਸ ਨੂੰ ਤੁਸੀਂ ਦੇਖੋ ਆਪਣੇ ਘਰਾਂ ਦੇ ਵਿੱਚ ਬੈਠ ਕੇ, ਕਿਉਂਕਿ ਸਿਨੇਮਾਸ ਦੇ ਵਿੱਚ ਤਾਂ ਇਸਨੇ ਚੰਗਾ ਕੰਮ ਕੀਤਾ ਸੀਗਾ, ਚੰਗੀ ਕਮਾਈ ਕੀਤੀ ਸੀ, ਲੇਕਿਨ OTT ਤੇ ਹੁਣ ਇਹ ਫਿਲਮ ਨੂੰ ਕਿੱਦਾਂ ਦਾ ਰਿਸਪੌਂਸ ਮਿਲਦਾ ਤੁਹਾਡੇ ਹੱਥ ਵੱਸ ਹੈ। ਤੁਸੀਂ ਦੇਖੋ ਔਰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਣਾ ਤੁਹਾਨੂੰ Guddiyan Patole ਫਿਲਮ ਜਿਹੜੀ ਵੈਸੇ ਕਿੱਦਾਂ ਦੀ ਲੱਗੀ ਸੀ ਜਦੋਂ ਤੁਸੀਂ ਸਿਨੇਮਾਸ ਦੇ ਵਿੱਚ ਵੀ ਦੇਖੀ ਸੀਗੀ।